ਤਰੀਕੇ ਹੈ, ਨਜਾਇਜ਼ ਪੈਸਾ ਇਕੱਠਾ ਕੀਤਾ ਹੋਇਆ ਹੈ। ਆ ਬੀਜੇਪੀ ਦਾ ਤੁਸੀਂ ਚਲੋ ਇਲੈਕਸ਼ਨ ਬੌਂਡ ਦੇ ਨਾਂ ਤੇ ਦੇ ਆ, ਗੁੱਸਾ ਨਾ ਕਰੋ ਮੇਰੀ ਗੱਲ ਦਾ। ਉਦੋਂ ਮੋਟਾ ਸੰਤਰਾ ਭਾਲਦੇ ਆ, ਹੁਣ ਤਾਂ ਖੈਰ ਸਟੈਂਡਰਡ ਵੱਧ ਗਿਆ, ਹੁਣ ਤਾਂ ਅੰਗਰੇਜ਼ੀ ਮੰਗਣ ਲੱਗ ਗਏ। ਅੱਛਾ, ਐਡੇ ਬਦਮਾਸ਼ ਹੈ, ਪੰਚਾਇਤ ਦੀਆਂ ਚੋਣਾਂ ਹੋਈਆਂ ਇੱਕ ਪਿੰਡ 'ਚ, ਮੈਂ ਗਿਆ ਜਿਹਦੀ ਮਦਦ ਕਰਦਾ ਸੀ, ਉਹਨੇ ਜਲੇਬੀਆਂ ਦਾ ਲੰਗਰ ਲਾ ਰੱਖਿਆ, ਨਾਲ ਠੰਡੇ ਦੀਆਂ ਬੋਤਲਾਂ। ਮੈਂ ਕਿਹਾ ਆਹ ਕਾਹਦਾ, ਕਿਵੇਂ ਕੋਈ ਵਿਆਹ ਵੂ ਹੈ? ਕਹਿੰਦਾ ਕਮਾਲ ਹੈ ਕਾਮਰੇਡ ਜੀ, ਤੁਹਾਨੂੰ ਨਹੀਂ ਪਤਾ, ਮੈਂ ਸਰਪੰਚੀ 'ਚ ਖੜਿਆ। ਮੈਂ ਸਰਪੰਚੀ ਤੇ ਖੜਾ, ਜਲੇਬੀਆਂ ਦਾ ਲੰਗਰ। ਕਹਿੰਦਾ ਹੁਣ ਬੰਦੇ ਤਾਂ ਦਾਰੂ ਪੀ ਲੈਂਦੇ, ਬੁੜੀਆਂ ਗੁੱਸੇ ਹੋ ਗਈਆਂ, ਕਹਿੰਦੀਆਂ ਅੱਛਾ ਸਾਡੀਆਂ ਲਈ ਵੋਟਾਂ, ਇਹ ਕਹਿੰਦਾ ਜਲੇਬੀਆਂ ਦਾ ਲੰਗਰ ਉਹਨਾਂ ਵਾਸਤੇ ਹੈ। ਨਹੀਂ, ਸੱਚ ਸੱਚ ਗੱਲ ਹੈ, ਸਮਝ ਗਏ ਨਾ? ਠੰਡੇ ਵਰਤਾਏ। ਹੁਣ ਇਹਦੇ ਜਦੋਂ ਤੁਸੀਂ ਥੋੜੇ ਦਿਨਾਂ ਵਾਸਤੇ ਮੋਟਾ ਸੰਤਰਾ ਪੀਓਗੇ ਤੇ ਜਲੇਬੀਆਂ ਖਾਓਗੇ ਤੇ ਚੁਣੋਗੇ ਆਪਣੇ ਦੁਸ਼ਮਣਾਂ ਨੂੰ, ਫੇਰ ਉਹਨਾਂ ਤੋਂ ਆਸ ਕਰਦੇ ਆ ਕਿ ਸਾਡੇ ਹੱਕ ਦਾ ਕਾਨੂੰਨ ਪਾਸ ਕਰੋ, ਖਜ਼ਾਨੇ ਚੋਂ ਸਾਡੇ ਘਰਾਂ ਵੱਲ ਥੋੜੇ ਜਿਹੇ ਪੈਸੇ ਸਿੱਟੋ। ਉਹ ਕਿਉਂ ਦੇਣਗੇ ਬਈ? ਬਾਰਾਂ ਚ ਮੈਂ ਚੋਣ ਲੜਿਆ, ਤੁਹਾਨੂੰ ਮੈਂ ਛੋਟੀ ਜਿਹੀ ਮਿਸਾਲ ਦਿੰਦਾ। ਚਲੋ ਮੈਨੂੰ ਤੀਹ ਹਜ਼ਾਰ ਮਾਰਿਆ ਦੋਨੋਂ। ਮੈਂ ਕਿਹਾ ਪ੍ਰੇਮ, ਮੈਂ ਜਵਾਕਾਂ ਵਰਗਾ ਸੀ, ਬਹੁਤ ਛੋਟਾ। ਮੈਂ ਉਹ ਕੰਜਰਾ ਤੇਰੇ ਤਾਂ ਹਾਰ ਪੈਣਗੇ ਨੋਟਾਂ ਦੇ, ਤੇ ਤੂੰ ਕਿਉਂ ਨਹੀਂ ਜਾਂਦਾ? ਮੈਂ ਕਿਹਾ ਮੈਂ ਹਾਰ ਕੇ ਵੀ ਧੰਨ। ਕਹਿੰਦਾ ਕਾਮਰੇਡ ਜੀ ਤੁਸੀਂ ਤਾਂ ਕਮਲੇ ਹੋ ਕਾਮਰੇਡ। ਕਹਿੰਦਾ ਮੈਂ ਕਾਹਦਾ ਧੰਨਵਾਦ ਕਰਾਂ? ਕਹਿੰਦਾ ਮੇਰਾ ਸਾਢਾ ਸਾਢੇ ਬਾਰਾਂ ਕਰੋੜ ਰੁਪਈਆ ਲੱਗਿਆ ਚੋਣ ਜਿੱਤਣ ਤੇ। ਕਹਿੰਦਾ ਇਹਨਾਂ ਨੇ ਸੌਦਾ ਵੇਚਤਾ, ਮੈਂ ਖਰੀਦਤਾ, ਗੱਲ ਮੁੱਕ ਗਈ, ਕਾਹਦਾ ਧੰਨਵਾਦ? ਇੱਕ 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 ਤਰੀਕੇ ਨਾਲ ਤਾਂ ਉਹਦੀ ਗੱਲ 'ਚ ਵਜਨ ਸੀ ਵੀ ਇਹਨਾਂ ਨੇ ਸੌਦਾ ਵੇਚਿਆ ਵੀ ਵੋਟਾਂ ਵੇਚਤੀਆਂ, ਮੈਂ ਖਰੀਦ ਲਈਆਂ, ਧੰਨਵਾਦ। ਹੁਣ ਦਿਹਾੜੀ ਕੀ ਮਿਲਦੀ ਹੈ? ਇੱਕ ਨਵਾਂ ਪੰਗਾ ਪਾਇਆ ਤਿੰਨ ਸੌ ਵੀ, ਉਹ ਵੀ ਰੁਪਈਆ ਰੋਜ਼ ਦੀ ਹੈ ਨਾ, ਤੇ ਫਿਰ ਜੇ ਅਸੀਂ ਹਜ਼ਾਰ ਮੰਗਦੇ ਕੋਈ ਜ਼ਿਆਦਾ ਹੈ? ਫੇਰ ਕੱਲਾ ਰੋਟੀ ਤਾਂ ਨਹੀਂ ਖਾਣੀ, ਰੱਬ ਨਾ ਕਰੇ ਜੇ ਕੋਈ ਬਿਮਾਰ ਹੋ ਗਿਆ, ਸਰਕਾਰੀ ਹਸਪਤਾਲਾਂ ਦਾ ਭੱਠਾ ਬਹਿ ਗਿਆ, ਧਿਆਨ ਹੀ ਨਹੀਂ ਦਿੱਤਾ, ਪ੍ਰਾਈਵੇਟ ਤਾਂ ਸਾਡੀ ਪਹੁੰਚ ਨਹੀਂ। ਆ ਮੈਂ ਚੂਲਾ ਬਦਲਾਇਆ ਹੁਣ। ਮੈਂ ਜਦੋਂ ਪੈਸੇ ਦੇਣ ਲੱਗਿਆ, ਮੈਂ ਸੋਚਿਆ, ਮੈਂ ਕਿਹਾ ਉਹ ਜਿਹੜਾ ਵਿਚਾਰਾ ਗਰੀਬ ਹੈ ਪਿੰਡਾਂ ਦਾ, ਉਹ ਤਾਂ ਇਲਾਜ ਹੀ ਨਹੀਂ ਕਰਾ ਸਕਦਾ, ਸਾਢੇ ਚਾਰ ਲੱਖ ਰੁਪਈਆ ਲੱਗ ਗਿਆ ਜੀ। ਤੁਹਾਡੇ ਤੋਂ ਜਿੰਨੇ ਬੈਠੇ ਲਾ ਮੈਨੂੰ ਹੱਥ ਖੜਾ ਦੱਸੋ, ਕੋਈ ਸਾਢੇ ਚਾਰ ਲੱਖ ਰੁਪਏ ਚੂਲਾ ਬਦਲਾ ਲਓ ਟੁੱਟਿਆ। ਢਿੱਡ ਦੀਆਂ ਆਂਦਰਾਂ ਅੱਖਾਂ ਦੇ ਸਾਹਮਣੇ ਦਮ ਤੋੜ ਰਹੀਆਂ, ਮਰ ਰਹੀਆਂ। ਲਾਹਨਤ ਹੈ ਇਹੋ ਜਿਹੀ ਜ਼ਿੰਦਗੀ ਨੂੰ। ਤੁਹਾਨੂੰ ਗੁੱਸਾ ਫੇਰ ਵੀ ਨਹੀਂ ਆਉਂਦਾ, ਪਤਾ ਨਹੀਂ ਕਿਉਂ ਨਹੀਂ ਗੁੱਸਾ ਆਉਂਦਾ ਤੁਹਾਨੂੰ। ਵੋਟਾਂ ਵੇਲੇ ਕਿਵੇਂ ਭੁੱਲ ਜਾਂਦੇ ਹੋ ਕਿ ਤੁਹਾਡੇ ਦੁਸ਼ਮਣ ਹੈ। ਅੱਜ ਤਾਂ ਤਾਂ ਤੁਸੀਂ ਐਮਐਲਏ, ਮੈਂ ਕੋਈ ਐਮਐਲਏ ਦੇ ਨਿੱਜੀ ਤੌਰ ਤੇ ਖਿਲਾਫ ਨਹੀਂ, ਕੀ ਨਾਂ ਇਹਦਾ ਕੁਛ।
ਮਨਜੀਤ ਕੌਰ, ਨਵਾਂ ਨੱਥੇ ਵਾਲੇ ਤੋਂ। ਇੱਥੇ ਜੋ ਅੱਜ ਧਰਨਾ ਦਿੱਤਾ ਗਿਆ ਹੈ, ਇਹ ਧਰਨਾ ਇਸ ਕਰਕੇ ਦਿੱਤਾ ਗਿਆ ਕਿਉਂਕਿ ਸੈਂਟਰ ਗਵਰਨਮੈਂਟ ਤੇ ਪੰਜਾਬ ਸਰਕਾਰ ਕੰਮ ਬੰਦ ਕਰਨ ਜਾ ਰਹੀ ਹੈ। ਇਸ ਕਰਕੇ ਲੋਕਾਂ ਨੂੰ ਇੱਥੇ ਪੱਚੀ ਤਰੀਕ ਦਾ ਆਲ ਪੰਜਾਬ ਦੇ ਉੱਤੇ ਧਰਨੇ ਦਿੱਤੇ ਗਏ। ਇਹਦੇ ਚ ਮੰਗਾਂ ਸੀ ਜੀ, ਸਾਡਾ ਪਿਛਲਾ ਜਿਹੜਾ ਕੰਮ ਕੀਤਾ ਹੈ ਉਹਦੀ ਪੇਮੈਂਟ ਨਹੀਂ ਹੋ ਰਹੀ, ਨਵਾਂ ਕੰਮ ਕੋਈ ਦੇ ਨਹੀਂ ਰਹੇ, ਇਸ ਕਰਕੇ ਇਸ ਦਾ ਇਹ ਧਰਨਾ ਰੱਖਿਆ ਗਿਆ ਸੀ।
ਅੱਜ ਜੀ ਇਕੱਲਾ ਫ਼ਰੀਦਕੋਟ ਦੇ ਵਿੱਚ ਨਹੀਂ, ਸਾਰੇ ਡਿਸਟ੍ਰਿਕਟ ਹੈੱਡਕੁਆਟਰਾਂ 'ਚ, ਡੀਸੀ ਦਫ਼ਤਰਾਂ ਦੇ ਵਿੱਚ ਜਿਹੜੇ ਨਰੇਗਾ ਵਰਕਰ ਨੇ, ਉਹਨਾਂ ਦੀ ਜਿਹੜੀ ਯੂਨੀਅਨ ਹੈ, ਉਹਨਾਂ ਵੱਲੋਂ ਇਹ ਵਿਸ਼ਾਲ ਰੋਸ ਧਰਨੇ ਦਿੱਤੇ ਜਾ ਰਹੇ ਹੈ। ਇਹ ਧਰਨੇ ਦੇਣ ਦਾ ਜਿਹੜਾ ਮੇਨ ਮਕਸਦ ਹੈ, ਸਭ ਤੋਂ ਮੈਂ ਜਿਹੜੀ ਬੁਨਿਆਦੀ ਮੰਗ ਹੈ, ਉਹ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ। ਹੁਣ ਜਿਹੜਾ ਕਾਨੂੰਨ ਹੈ, ਉਹ ਸੌ ਦਿਨ ਦੇ ਰੁਜ਼ਗਾਰ ਦਾ ਵੀ ਸੌ ਦਿਨ ਰੁਜ਼ਗਾਰ ਜਿਹੜਾ ਦੇਣਾ ਹੈ, ਔਰ ਸੌ ਦਿਨ ਦਾ ਰੁਜ਼ਗਾਰ ਉਹ ਵੀ ਇਕੱਲਾ ਪੇਂਡੂ ਖੇਤਰ ਦੇ ਵਿੱਚ ਹੈ, ਸ਼ਹਿਰ ਇਹਦੇ ਵਿੱਚ ਕਵਰ ਨਹੀਂ ਹੁੰਦੇ। ਔਰ ਤਿੰਨ ਸੌ ਪੈਂਹਠ ਦਿਨਾਂ ਸਾਲ ਦੇ ਮਜ਼ਦੂਰਾਂ ਕੋਲੇ ਕੋਈ ਪ੍ਰਾਪਰਟੀ ਨਹੀਂ, ਕੋਈ ਜਾਇਦਾਦ ਨਹੀਂ, ਕੋਈ ਜ਼ਮੀਨ ਨਹੀਂ, ਕੋਈ ਕਾਰਖਾਨੇ ਨਹੀਂ, ਨਾ ਹੀ ਇਹਨਾਂ ਦੇ ਬੱਚੇ ਕਿਸੇ ਤਰ੍ਹਾਂ ਕੋਈ ਜੌਬ ਦੇ ਉੱਪਰ ਲੱਗੇ ਹੋਏ ਹੈ। ਔਰ ਮਸ਼ੀਨੀਕਰਨ ਹੋਣ ਦੇ ਨਾਲ ਮਜ਼ਦੂਰ ਵਿਹਲਾ ਹੋ ਰਿਹਾ ਹੈ, ਉਹਨੂੰ ਕਿਸੇ ਤਰ੍ਹਾਂ ਦੀ ਰੁਜ਼ਗਾਰ ਦੀ ਕੋਈ ਗਰੰਟੀ ਨਹੀਂ। ਲੈ ਦੇ ਕੇ ਇਹੀ ਇੱਕ ਰੁਜ਼ਗਾਰ ਸੀ ਜਿਹੜਾ ਸੌ ਦਿਨ ਦਾ, ਇਹ ਵੀ ਸਰਕਾਰ ਲਗਾਤਾਰ ਇਹਦੇ ਫੰਡਸ ਘਟਾ ਰਹੀ ਹੈ। ਔਰ ਸੌ ਦਿਨ ਦਾ ਅੱਜ ਤੱਕ ਹੈ ਪੰਜਾਬ 'ਚ ਕਿਤੇ ਵੀ, ਪੰਜਾਬ 'ਚ ਕੀ ਹਿੰਦੁਸਤਾਨ 'ਚ ਕਿਤੇ ਵੀ ਸੌ ਦਿਨ ਰੁਜ਼ਗਾਰ ਨਹੀਂ ਮਿਲਿਆ। ਪੰਦਰਾਂ ਦਿਨ, ਵੀਹ ਦਿਨ, ਪੱਚੀ ਦਿਨ, ਤੀਹ ਦਿਨ, ਇਸ ਤੋਂ ਵੱਧ ਕਿਤੇ ਜਿਹੜਾ ਰੁਜ਼ਗਾਰ ਉਹ ਨਹੀਂ ਮਿਲ ਰਿਹਾ। ਸੋ ਸਾਡੀ ਮੇਜਰ ਮੰਗ ਇਹ ਹੈ ਕਿ ਇੱਕ ਤਾਂ ਸੌ ਦਿਨ ਦੀ ਗਰੰਟੀ ਕਰਨ ਵਾਸਤੇ ਜਿਹੜਾ ਹੁਣ ਪ੍ਰੈਜ਼ੈਂਟ ਹੈ, ਜਿੰਨਾ ਬੱਸ ਦੀ ਰਿਕੁਆਇਰਮੈਂਟ ਹੈ ਦੋ ਲੱਖ ਸੱਤਰ ਹਜ਼ਾਰ ਕਰੋੜ ਰੁਪਈਆ, ਇਹਦੇ ਵਾਸਤੇ ਬੱਸ ਜਿਹੜਾ ਜ਼ਰੂਰੀ ਹੈ। ਪਹਿਲਾਂ ਤਾਂ ਸਰਕਾਰ ਫੌਰੀ ਤੌਰ ਤੇ ਇਹਨੀ ਬੱਸ ਦੀ ਗਰੰਟੀ ਕਰੇ। ਔਰ ਸੈਕੰਡ ਸਾਡੀ ਮੰਗ ਇਹ ਹੈ ਕਿ ਕਿਉਂਕਿ ਮਜ਼ਦੂਰ ਦੇ ਕੋਲੇ ਸਿਵਾਏ ਨਰੇਗਾ ਤੋਂ ਹੋਰ ਕੋਈ ਹੱਲ ਨਹੀਂ ਗੁਜ਼ਾਰੇ ਦਾ, ਪਰਿਵਾਰ ਪਾਲਣ ਦਾ, ਔਰ ਇਸ ਨੂੰ ਦੋ ਸੌ ਇੱਕ ਸੌ ਦੀ ਬਜਾਏ ਦੋ ਸੌ ਦਿਨਾਂ ਦੀ ਗਰੰਟੀ ਕੀਤੀ ਜਾਏ। ਔਰ ਜਿਹੜੀ ਇਹਦੀ ਦਿਹਾੜੀ ਹੁਣ ਤਿੰਨ ਸਵਾ ਤਿੰਨ ਸੌ ਹੈ, ਇਹਦੇ ਨਾਲ ਇਸ ਮਹਿੰਗਾਈ ਦੇ ਵਿੱਚ ਕਿਸ ਤਰ੍ਹਾਂ ਪਰਿਵਾਰ ਦਾ ਗੁਜ਼ਾਰਾ ਹੋ ਸਕਦਾ ਹੈ? ਨਹੀਂ ਹੋ ਸਕਦਾ। ਸਾਡੀ ਮੰਗ ਇਹ ਹੈ ਕਿ ਕੰਮ ਦੀ ਦਿਹਾੜੀ ਦੋ ਸੌ ਦਿਨ ਕਰੋ ਔਰ ਇੱਕ ਹਜ਼ਾਰ ਰੁਪਈਆ ਇਹ ਜਿਹੜੀ ਦਿਹਾੜੀ ਪਰ ਡੇ ਉਹਦੀ ਗਰੰਟੀ ਕਰੋ। ਔਰ ਇਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਭ੍ਰਿਸ਼ਟਾਚਾਰ ਹੈ, ਜਾਲੀ ਹਾਜ਼ਰੀਆਂ ਲਾਈਆਂ ਜਾਂਦੀਆਂ, ਮਟੀਰੀਅਲ ਦੇ ਨਾਂ ਤੇ ਬਹੁਤ ਸਾਰਾ ਪੈਸਾ ਹੜੱਪ ਕੀਤਾ ਜਾਂਦਾ ਹੈ। ਇਹ ਚੋਰ ਮੋਰੀਆਂ ਇਹਦੇ ਚ ਬੰਦ ਹੋਣੀਆਂ ਚਾਹੀਦੀਆਂ, ਉਹੀ ਪੈਸਾ ਮਜ਼ਦੂਰਾਂ ਨੂੰ ਜਿਹੜਾ ਕੰਮ ਦੇਣ ਦੇ ਉੱਪਰ ਖਰਚ ਕੀਤਾ ਜਾਏ। ਔਰ ਇਹਦੇ ਜਿਹੜੀ ਸਿਆਸੀ ਦਖਲਅੰਦਾਜ਼ੀ ਹੈ ਕਿ ਸਰਪੰਚ ਵੀ ਪਿੰਡਾਂ 'ਚ ਵਿਤਕਰਾ ਕਰਦੇ ਹੈ ਔਰ ਰਾਜ ਕਰਦੀ ਧਿਰ ਵੀ ਸਾਰੇ ਲੋਕਾਂ ਨੂੰ ਜਿਹੜੇ ਜਾਇਜ਼ ਹੱਕਦਾਰ ਹੈ, ਜੌਬ ਕਾਰਡ ਧਾਰੀ ਹੈ, ਉਹਨਾਂ ਨੂੰ ਰੁਜ਼ਗਾਰ ਦੇਣ ਦੀ ਬਜਾਏ ਉਹ ਦੇਖ ਕੇ ਟਿੱਕੇ ਲਾਉਂਦੇ ਹੈ ਕਿ ਜੀ ਆਹ ਤਾਂ ਬੰਦਾ ਮੈਨੂੰ ਪਸੰਦ ਨਹੀਂ ਜਾਂ ਕਿਸੇ ਹੋਰ ਪਾਰਟੀ ਦੇ ਨਾਲ ਹੈ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ। ਆਪਣੇ ਜਿਹੜੇ ਖਾਸ ਚਹੇਤੇ ਹੈ, ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਂਦਾ। ਇਹ ਵਿਤਕਰੇਬਾਜ਼ੀ ਜਿਹੜੀ ਹੈ ਇਹ ਬੰਦ ਹੋਵੇ ਔਰ ਜਦੋਂ ਕੰਮ ਮੰਗ ਕਰਦਾ ਹੈ ਉਹਦੀ ਰਸੀਦ ਦਿੱਤੀ ਜਾਵੇ। ਅਗਰ ਮਿੱਥੇ ਸਮੇਂ ਤੇ ਪੰਦਰਾਂ ਦਿਨਾਂ 'ਚ ਕੰਮ ਨਹੀਂ ਮਿਲਦਾ ਤਾਂ ਉਹਨੂੰ ਬੇਰੁਜ਼ਗਾਰੀ ਭੱਤਾ ਜਿਹੜਾ ਕਾਨੂੰਨ ਦੇ ਵਿੱਚ ਸ਼ਾਮਲ ਹੈ ਉਹ ਦਿੱਤਾ ਜਾਵੇ। ਇਹ ਸਾਡੀਆਂ ਫੌਰੀ ਤੌਰ ਤੇ ਕੁਝ ਮੰਗਾਂ ਸੀਆਂ, ਜਿਨ੍ਹਾਂ ਮੰਗਾਂ ਦੇ ਸੰਬੰਧ 'ਚ ਅੱਜ ਸਾਰੇ ਪੰਜਾਬ 'ਚ ਇਹ ਰੋਸ ਧਰਨੇ ਦਿੱਤੇ ਹੈ। ਔਰ ਫ਼ਰੀਦਕੋਟ ਤੁਸੀਂ ਦੇਖਿਆ ਹੋਣਾ ਵੀ ਕਿੰਨਾ ਵਰਕਰ ਦੇ ਵਿੱਚ ਗੁੱਸਾ ਹੈ। ਮੇਰਾ ਖਿਆਲ ਹੈ ਦੋ ਢਾਈ ਹਜ਼ਾਰ ਬੰਦਾ ਸ਼ਾਇਦ ਇਸ ਤੋਂ ਵੀ ਜ਼ਿਆਦਾ ਹੋਏਗਾ। ਔਰ ਇਹਦੇ 'ਚ ਅੱਸੀ ਪਰਸੈਂਟ ਔਰਤਾਂ, ਕਿਉਂਕਿ ਔਰਤਾਂ ਜ਼ਿਆਦਾ ਮਨਰੇਗਾ ਦੇ ਨਰੇਗਾ ਦੇ ਵਿੱਚ ਕੰਮ ਕਰ ਰਹੀਆਂ, ਉਹਨਾਂ ਦੀ ਹਾਜ਼ਰੀ ਸੀ। ਔਰ ਸਰਕਾਰ ਕੰਧ ਤੇ ਲਿਖਿਆ ਜ਼ਰੂਰ ਪੜ੍ਹੇਗੀ ਔਰ ਜਿਹੜੀਆਂ ਸਾਡੀਆਂ ਮੰਗਾਂ ਉਹਨਾਂ ਵੱਲ ਧਿਆਨ ਦੇਊਗੀ। ਅਗਰ ਨਾ ਦਿੱਤਾ ਤੇ ਆਉਣ ਵਾਲੇ ਸਮੇਂ 'ਚ ਇਸ ਤੋਂ ਵੀ ਵੱਡੇ ਅੰਦੋਲਨ ਦਾ ਸਰਕਾਰਾਂ ਨੂੰ ਸਾਹਮਣਾ ਕਰਨਾ ਪਏਗਾ।